ਕਾਲੀ ਮਿਰਚ ਜਿਸ ਨੇ ਦੁਨੀਆ ਦੇ ਇਤਿਹਾਸ ਨੂੰ ਬਦਲ ਕੇ ਰੱਖ ਦਿੱਤਾ। ਕਾਲੀ ਮਿਰਚ ਜਿਸ ਨੇ ਸਮੁੰਦਰਾਂ 'ਚ ਤੂਫਾਨ ਲੈ ਆਂਦੇ, ਨਵੀਂ ਦੁਨੀਆ ਦੀ ਖੋਜ ਕਰਵਾਈ। ਕਾਲੀ ਮਿਰਚ ਨੇ ਅਮਰੀਕਾ ਦੀ ਖੋਜ ਕਰਵਾਈ। ਭਾਰਤ ਨੂੰ ਸਦੀਆਂ ਦੀ ਗੁਲਾਮੀ ਦੇ ਹਨੇਰੇ 'ਚ ਧੱਕ ਦਿੱਤਾ ਇਸ ਕਾਲੀ ਮਿਰਚ ਨੇ। ਕਿਉਂ ਕਿਹਾ ਜਾਂਦਾ ਸੀ ਕਾਲੀ ਮਿਰਚ ਨੂੰ ਕਾਲਾ ਸੋਨਾ? ਕੀ ਸੀ ਇਸ ਕਾਲੇ ਸੋਨੇ ਦੀ ਰਹੱਸਮਈ ਤਾਕਤ ਜਿਸ ਨੇ ਯੂਰਪ ਨੂੰ ਪਾਗਲ ਕਰ ਦਿੱਤਾ ਸੀ? ਕੌਣ ਸੀ ਵਾਸਕੋ ਡੀ ਗਾਮਾ ਜਿਸ ਨੇ ਕਾਲੀ ਮਿਰਚ ਨੂੰ ਲੱਭਿਆ ਸੀ? ਕਾਲੀ ਮਿਰਚ ਜਿਸ ਨੂੰ ਅੰਗਰੇਜ਼ੀ 'ਚ Black Pepper ਕਹਿੰਦੇ ਨੇ, ਇਹ ਮੱਧਕਾਲ ਦੇ ਸਮੇਂ ਯੂਰਪ ਵਿੱਚ ਕਾਲੀ ਮਿਰਚ ਨੂੰ ਕਾਲਾ ਸੋਨਾ ਕਿਹਾ ਜਾਂਦਾ ਸੀ, ਕਿਉਂਕਿ ਇਸ ਦੀ ਕੀਮਤ ਸੋਨੇ ਨਾਲੋਂ ਵੀ ਵੱਧ ਸੀ। ਉਦੋਂ ਯੂਰਪ ਦੇ ਅਮੀਰ ਵਰਗ ਇਹਨੂੰ ਖਰੀਦਣ ਲਈ ਕੋਈ ਵੀ ਕੀਮਤ ਅਦਾ ਕਰਨ ਨੂੰ ਤਿਆਰ ਸੀ। ਇਹਦੇ ਨਾਲ ਟੈਕਸ ਅਦਾ ਕੀਤੇ ਜਾਂਦੇ ਸੀ, ਸ਼ਾਦੀਆਂ 'ਚ ਦਾਜ ਦਿੱਤਾ ਜਾਂਦਾ ਸੀ, ਵਪਾਰ 'ਚ ਵੱਡੇ ਵੱਡੇ ਮੁਨਾਫੇ ਕਮਾਏ ਜਾਂਦੇ ਸੀ। ਪਰ ਪੰਦਰਵੀਂ ਸਦੀ 'ਚ ਜਦੋਂ ਤੁਰਕ ਸਲਤਨਤ ਨੇ ਭਾਰਤ ਤੋਂ ਯੂਰਪ ਜਾਣ ਵਾਲੇ ਧਰਤੀ ਵਾਲੇ ਵਪਾਰਕ ਮਾਰਗਾਂ 'ਤੇ ਕਬਜ਼ਾ ਕਰ ਲਿਆ, ਤਾਂ ਅਰਬ ਵਪਾਰੀਆਂ ਨੇ ਇਸ ਵਪਾਰ 'ਤੇ ਵੀ ਪੂਰੀ ਤਰ੍ਹਾਂ ਕਬਜ਼ਾ ਕਰ ਲਿਆ ਸੀ। ਤੇ ਕਾਲੀ ਮਿਰਚ ਯੂਰਪ ਵਿੱਚ ਨਾ ਸਿਰਫ ਮਹਿੰਗੀ ਹੋਈ, ਸਗੋਂ ਯੂਰਪੀ ਵਪਾਰੀਆਂ ਲਈ ਮੁਨਾਫਾ ਕਮਾਉਣਾ ਵੀ ਔਖਾ ਹੋ ਗਿਆ। ਇਸ ਸਮੱਸਿਆ ਕਾਰਨ ਯੂਰਪੀਆਂ ਨੂੰ ਮਜਬੂਰ ਹੋਣਾ ਪਿਆ ਕਿ ਉਹ ਸਮੁੰਦਰੀ ਰਸਤਿਆਂ ਦੀ ਖੋਜ ਕਰਕੇ ਕਾਲੀ ਮਿਰਚ ਨੂੰ ਲੱਭਣ। ਤੇ ਇਸੇ ਮਕਸਦ ਨਾਲ ਚੌਦਾਂ ਸੌ ਬਾਨਵੇਂ ਵਿੱਚ ਇਟਲੀ ਦੇ ਕ੍ਰਿਸਟੋਫਰ ਕੋਲੰਬਸ ਨੇ ਸਪੇਨ ਦੀ ਮਦਦ ਨਾਲ ਸਮੁੰਦਰ ਰਾਹੀਂ ਭਾਰਤ ਦੀ ਧਰਤੀ ਲੱਭਣ ਦਾ ਸੁਪਨਾ ਲੈ ਕੇ ਯਾਤਰਾ ਸ਼ੁਰੂ ਕੀਤੀ। ਉਸ ਸਮੇਂ ਭਾਰਤ ਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ। ਪਰ ਇੱਥੇ ਕੋਲੰਬਸ ਨਾਲ ਇੱਕ ਬੜਾ ਹੈਰਾਨੀਜਨਕ ਕਿੱਸਾ ਵਾਪਰਿਆ। ਉਹ ਇਹ ਸੀ ਕਿ ਉਹ ਭਾਰਤ ਦੀ ਬਜਾਏ ਅਮਰੀਕਾ ਪਹੁੰਚ ਗਿਆ, ਜਿਸ ਨੂੰ ਉਸਨੇ ਵੈਸਟ ਇੰਡੀਜ਼ ਸਮਝ ਲਿਆ, ਤੇ ਜਿਸ ਕਾਲੀ ਮਿਰਚ ਦੀ ਖਾਤਰ ਉਹ ਉੱਥੇ ਗਿਆ ਸੀ ਉਹ ਉਸ ਨੂੰ ਨਹੀਂ ਮਿਲੀ। ਪਰ ਉਸਨੇ ਕੁਝ ਹੋਰ ਖੋਜਿਆ, ਉਹ ਸੀਗਾ ਮਿਰਚ। ਜਿਹੜੀ ਮਿਰ ਮਿਰਚ ਅੱਜ ਅਸੀਂ ਹਰੀ ਲਾਲ ਖਾਂਦੇ ਹਾਂ, ਉਹ ਅਮਰੀਕਾ ਦਾ ਜੰਗਲੀ ਪੌਦਾ ਸੀ ਤੇ ਕੋਲੰਬਸ ਇਹਨੂੰ ਯੂਰਪ ਲੈ ਆਇਆ ਸੀ। ਪਰ ਪੰਦਰਾਂ ਸੌ ਸੋਲਾਂ ਵਿੱਚ ਜਦੋਂ ਕੋਲੰਬਸ ਦੀ ਮੌਤ ਹੋ ਗਈ ਤਾਂ ਮੌਤ ਤੱਕ ਉਹਨੂੰ ਇਹੀ ਵਿਸ਼ਵਾਸ ਰਿਹਾ ਕਿ ਉਹਨੇ ਭਾਰਤ ਲੱਭਿਆ ਗਾ, ਜਦੋਂ ਕਿ ਉਹਨੇ ਲੱਭਿਆ ਅਮਰੀਕਾ ਸੀਗਾ। ਇਹ ਉਹਦੀ ਮੌਤ ਤੋਂ ਬਾਅਦ ਪਤਾ ਲੱਗਿਆ ਕਿ ਜੋ ਉਹਨੇ ਲੱਭਿਆ ਉਹ ਅਮਰੀਕਾ, ਭਾਰਤ ਨਹੀਂ ਹੈਗਾ। ਤੇ ਕੋਲੰਬਸ ਦੀ ਇਸ ਗਲਤੀ ਤੋਂ ਬਾਅਦ ਯੂਰਪੀਆਂ ਵੱਲੋਂ ਭਾਰਤ ਦੀ ਖੋਜ ਜਾਰੀ ਰਹੀ। ਚੌਦਾਂ ਸੌ ਅਠਾਨਵੇਂ 'ਚ ਪੁਰਤਗਾਲ ਦਾ ਵਾਸਕੋ ਡੀ ਗਾਮਾ ਚੱਲਿਆ ਇਸ ਸਫ਼ਰ 'ਤੇ, ਤੇ ਅਖੀਰ ਉਹਨੇ ਅਰਬ ਸਾਗਰ ਰਾਹੀਂ ਸਹੀ ਰਸਤਾ ਲੱਭ ਲਿਆ ਤੇ ਉਹ ਪਹੁੰਚ ਗਿਆ ਭਾਰਤ ਦੀ ਧਰਤੀ 'ਤੇ।
ਹੁਣ ਭਾਰਤ ਦੀ ਧਰਤੀ ਤੇ ਪਹਿਲਾ ਪਹੁੰਚਣ ਵਾਲਾ ਵਿਦੇਸ਼ੀ ਵਾਸਕੋ ਡੀ ਗਾਮਾ ਸੀ। ਉਹ ਸਿੱਧਾ ਕੇਰਲ ਦੇ ਕਾਲੀਕਟ ਪਹੁੰਚਿਆ, ਪਰ ਇਹ ਯਾਤਰਾ ਇੰਨੀ ਆਸਾਨ ਨਹੀਂ ਸੀ। ਵਾਸਕੋ ਡੀ ਗਾਮਾ ਨੇ ਅਨੇਕਾਂ ਸਾਥੀ ਤੇ ਜਹਾਜ਼ ਗੁਆਏ, ਅਰਬ ਵਪਾਰੀਆਂ ਦੇ ਵਿਰੋਧ ਦਾ ਸਾਹਮਣਾ ਕੀਤਾ, ਛੋਟੀਆਂ-ਮੋਟੀਆਂ ਲੜਾਈਆਂ ਵੀ ਲੜੀਆਂ, ਪਰ ਅਖੀਰ ਉਹ ਭਾਰਤ ਪਹੁੰਚਣ 'ਚ ਸਫਲ ਹੋ ਗਿਆ। ਅਰਬ ਵਪਾਰੀਆਂ, ਜਿਨ੍ਹਾਂ ਦਾ ਕਾਲੀ ਮਿਰਚ ਦੇ ਵਪਾਰ 'ਤੇ ਪੂਰੀ ਤਰ੍ਹਾਂ ਕਬਜ਼ਾ ਸੀ, ਉਹਨਾਂ ਨੇ ਵਾਸਕੋ ਡੀ ਗਾਮਾ ਦਾ ਸਖਤ ਵਿਰੋਧ ਕੀਤਾ ਤੇ ਕਾਲੀਕਟ ਦੇ ਸਥਾਨਕ ਸ਼ਾਸਕ ਜ਼ਮੋਰਿਨ ਨਾਲ ਵੀ ਉਹਦੀ ਗੱਲਬਾਤ ਸਫਲ ਨਾ ਹੋਈ ਤੇ ਵਾਸਕੋ ਡੀ ਗਾਮਾ ਦੇ ਲਿਆਂਦੇ ਤੋਹਫਿਆਂ ਨੂੰ ਸਧਾਰਨ ਸਮਝਿਆ ਗਿਆ ਤੇ ਵਪਾਰਕ ਸਮਝੌਤੇ ਦੀ ਗੱਲ ਕੋਈ ਵੀ ਅੱਗੇ ਨਾ ਵਧੀ। ਪਰ ਫਿਰ ਵੀ ਵਾਸਕੋ ਡੀ ਗਾਮਾ ਨੇ ਹਾਰ ਨਹੀਂ ਮੰਨੀ। ਉਹਨੇ ਥੋੜ੍ਹੀ ਜਿਹੀ ਕਾਲੀ ਮਿਰਚ ਤੇ ਕੁਛ ਕੁ ਹੋਰ ਮਸਾਲੇ ਖਰੀਦੇ ਤੇ ਵਾਪਸ ਪੁਰਤਗਾਲ ਚਲਾ ਗਿਆ। ਤਾਂ ਇਸ ਵਾਪਸੀ ਦੇ ਸਫ਼ਰ ਵਿੱਚ ਵੀ ਉਸਨੇ ਆਪਣੇ ਬਹੁਤ ਸਾਰੇ ਸਾਥੀ ਤੇ ਜਿਹੜੇ ਉਹ ਸਮੁੰਦਰੀ ਤੂਫਾਨ 'ਚ ਗਵਾ ਲਏ। ਉਹ ਸਿਰਫ ਪਚਵੰਜਾ ਜਣੇ ਹੀ ਜਿਉਂਦੇ ਬਚੇ ਸੀ। ਪਰ ਜਦੋਂ ਉਹ ਚੌਦਾਂ ਸੌ ਨੜਿਨਵੇਂ ਵਿੱਚ ਪੁਰਤਗਾਲ ਪਹੁੰਚਿਆ ਤਾਂ ਉਸਦੀ ਥੋੜ੍ਹੀ ਜਿਹੀ ਕਾਲੀ ਮਿਰਚ ਨੇ ਸੱਠ ਗੁਣਾ ਮੁਨਾਫਾ ਕਮਾਇਆ। ਇਸ ਨੇ ਪੁਰਤਗਾਲ ਨੂੰ ਵਪਾਰਕ ਸ਼ਕਤੀ ਬਣਾਉਣ ਦੀ ਨੀਂਹ ਰੱਖੀ ਤੇ ਵਾਸਕੋ ਡੀ ਗਾਮਾ ਨੂੰ ਹੀਰੋ ਦਾ ਦਰਜਾ ਮਿਲਿਆ। ਇੱਥੋਂ ਫਿਰ ਯੂਰਪੀਆਂ ਦੇ ਵਿੱਚ ਭਾਰਤ ਦੀ ਧਰਤੀ ਦੇ ਉੱਤੇ ਪਹੁੰਚਣ ਦੀ ਜਿਹੜੀ ਉਹਨਾਂ ਦੀ ਲਲਕ ਸੀ ਜਾਂ ਉਹਨਾਂ ਦਾ ਲਾਲਚ ਸੀ ਜਿਹੜਾ, ਉਹ ਵੱਧ ਗਿਆ। ਵਾਸਕੋ ਡੀ ਗਾਮਾ ਦੀ ਪਹਿਲੀ ਯਾਤਰਾ ਦੀ ਸਫਲਤਾ ਨੇ ਪੁਰਤਗਾਲ ਨੂੰ ਹੋਰ ਵੀ ਉਤਸ਼ਾਹਿਤ ਕਰਤਾ ਤੇ ਪੰਦਰਾਂ ਸੌ ਦੋ 'ਚ ਉਹ ਦੂਜੀ ਵਾਰ ਫਿਰ ਭਾਰਤ ਆਇਆ। ਤਾਂ ਇਸ ਵਾਰ ਵੱਡੇ ਜਹਾਜ਼ੀ ਬੇੜੇ ਤੇ ਸੈਨਿਕ ਸ਼ਕਤੀ ਨਾਲ ਆਇਆ, ਕਿਉਂਕਿ ਉਹਨੂੰ ਪਤਾ ਸੀਗਾ ਕਿ ਵਿਰੋਧ ਹੋਊਗਾ। ਤਾਂ ਇਸ ਵਾਰ ਉਸ ਦਾ ਮਕਸਦ ਸੀ ਕਿ ਵਪਾਰਕ ਸਮਝੌਤੇ ਪੱਕੇ ਕਰਨਾ ਤੇ ਅਰਬ ਵਪਾਰੀਆਂ ਦੇ ਵਿਰੋਧ ਨੂੰ ਖਤਮ ਕਰਨਾ। ਤਾਂ ਇਸ ਯਾਤਰਾ ਵਿੱਚ ਵਾਸਕੋ ਡੀ ਗਾਮਾ ਨੇ ਸਖਤੀ ਵਰਤੀ ਤੇ ਉਹਨੇ ਅਰਬ ਵਪਾਰੀਆਂ ਦੇ ਜਹਾਜ਼ਾਂ 'ਤੇ ਹਮਲੇ ਕੀਤੇ ਤੇ ਕਾਲੀਕਟ ਵਿੱਚ ਜ਼ਮੋਰਿਨ ਨੂੰ ਵੀ ਮਜਬੂਰ ਕੀਤਾ ਕਿ ਉਹ ਪੁਰਤਗਾਲੀ ਵਪਾਰ ਨੂੰ ਮਨਜ਼ੂਰੀ ਦੇਵੇ। ਤਾਂ ਇਸ ਵਾਰ ਉਹਨੇ ਸਿਰਫ ਕਾਲੀ ਮਿਰਚ ਨਹੀਂ, ਸਗੋਂ ਹੋਰ ਮਸਾਲੇ ਵੀ ਜਿਵੇਂ ਦਾਲਚੀਨੀ, ਲੌਂਗ, ਇਹ ਵੀ ਵੱਡੀ ਮਾਤਰਾ 'ਚ ਪੁਰਤਗਾਲ ਲੈ ਗਿਆ। ਤਾਂ ਇਸ ਸਫਲਤਾ ਨੇ ਵਾਸਕੋ ਡੀ ਗਾਮਾ ਨੂੰ ਪੁਰਤਗਾਲ ਦਾ ਸਤਿਕਾਰਤ ਤੇ ਉੱਚ ਕੋਟੀ ਦਾ ਵਪਾਰੀ ਤੇ ਸਮੁੰਦਰੀ ਮਾਹਿਰ ਬਣਾ ਦਿੱਤਾ। ਪਰ ਉਸ ਦੀ ਜ਼ਿੰਦਗੀ ਸਿਰਫ ਸਫ਼ਰ ਤੇ ਜਿੱਤਾਂ ਤੱਕ ਸੀਮਿਤ ਨਹੀਂ ਸੀ। ਤੇ ਪੰਦਰਾਂ ਸੌ ਚੌਵੀ 'ਚ ਉਹ ਫਿਰ ਤੀਜੀ ਵਾਰ ਫੇਰ ਭਾਰਤ ਆਇਆ। ਇਸ ਵਾਰ ਪੁਰਤਗਾਲੀ ਭਾਰਤ ਦੇ ਪਹਿਲੇ ਵਾਇਸਰਾਏ ਵਜੋਂ ਆਏ, ਪਰ ਇਸ ਵਾਰ ਕਿਸਮਤ ਨੇ ਉਹਦਾ ਸਾਥ ਨਾ ਦਿੱਤਾ। ਭਾਰਤ ਪਹੁੰਚਣ ਤੋਂ ਬਾਅਦ ਉਹ ਬਿਮਾਰ ਹੋ ਗਿਆ ਤੇ ਦਸੰਬਰ ਪੰਦਰਾਂ ਸੌ ਚੌਵੀ ਨੂੰ ਕ੍ਰਿਸਮਸ ਤੋਂ ਇੱਕ ਦਿਨ ਪਹਿਲਾਂ ਕੋਚੀ 'ਚ ਉਹਦੀ ਮੌਤ ਹੋ ਗਈ।
ਅੱਜ ਵੀ ਉਹਦੀ ਕਬਰ, ਵਾਸਕੋ ਡੀ ਗਾਮਾ ਦੀ ਕਬਰ ਗੋਆ ਦੇ ਵਿੱਚ ਮੌਜੂਦ ਆ। ਤਾਂ ਇਸ ਦੌੜ ਵਿੱਚ ਪੁਰਤਗਾਲੀਆਂ ਨੇ ਨਾ ਸਿਰਫ ਕਾਲੀ ਮਿਰਚ ਦਾ ਵਪਾਰ ਕੀਤਾ, ਸਗੋਂ ਦੱਖਣੀ ਅਮਰੀਕਾ ਤੋਂ ਮਿਰਚ ਵੀ ਭਾਰਤ ਲੈ ਆਂਦੀ। ਜਿਹੜੀ ਆਪਾਂ ਮਿਰਚ ਅੱਜ ਹਰੀ ਤੇ ਲਾਲ ਖਾਂਦੇ ਹਾਂ, ਉਹ ਅਮਰੀਕਾ ਤੋਂ ਭਾਰਤ ਲੈ ਆਂਦੀ। ਸੋਲ੍ਹਵੀਂ ਸਦੀ ਵਿੱਚ ਪੁਰਤਗਾਲੀਆਂ ਨੇ ਗੋਆ ਤੇ ਕਰਨਾਟਕਾ ਵਿੱਚ ਮਿਰਚ ਦੀ ਖੇਤੀ ਸ਼ੁਰੂ ਕੀਤੀ ਤੇ ਹੌਲੀ-ਹੌਲੀ ਇਹ ਮਿਰਚ ਭਾਰਤੀ ਰਸੋਈ ਦਾ ਅਜਿਹਾ ਹਿੱਸਾ ਬਣੀ ਜਿਵੇਂ ਸਦੀਆਂ ਤੋਂ ਇੱਥੇ ਦੀ ਹੀ ਹੋਵੇ। ਅੱਜ ਭਾਰਤ ਤੇਰਾਂ ਪੁਆਇੰਟ ਛਿਹੱਤਰ ਮਿਲੀਅਨ ਟਨ ਮਿਰਚ ਪੈਦਾ ਕਰਦਾ ਅਤੇ ਸਾਡੇ ਭੋਜਨ ਦੀ ਮੁੱਖ ਮਸਾਲਾ। ਪਰ ਜਿਸ ਕਾਲੀ ਮਿਰਚ ਨੇ ਸਭ ਸ਼ੁਰੂ ਕੀਤਾ, ਉਹ ਹੌਲੀ-ਹੌਲੀ ਪਿੱਛੇ ਰਹਿ ਗਈ। ਕਾਲੀ ਮਿਰਚ ਦੀ ਇਸ ਦੌੜ ਨੇ ਯੂਰਪੀਆਂ ਨੂੰ ਭਾਰਤ ਵੱਲ ਖਿੱਚਿਆ, ਪਰ ਇਸ ਵਿੱਚ ਸਭ ਤੋਂ ਅੱਗੇ ਨਿਕਲੇ ਅੰਗਰੇਜ਼, ਯਾਨੀ ਕਿ ਈਸਟ ਇੰਡੀਆ ਕੰਪਨੀ ਜਾਂ ਬ੍ਰਿਟਿਸ਼ ਹਕੂਮਤ। ਜਦੋਂ ਮੁਗਲ ਸਾਮਰਾਜ ਕਮਜ਼ੋਰ ਹੋਇਆ ਤਾਂ ਭਾਰਤੀ ਰਿਆਸਤਾਂ ਆਪਸ 'ਚ ਲੜਨ ਲੱਗ ਗਈਆਂ, ਤਾਂ ਅੰਗਰੇਜ਼ਾਂ ਨੇ ਇਹ ਮੌਕੇ ਦਾ ਪੂਰਾ ਫਾਇਦਾ ਉਠਾਇਆ। ਸਤਾਰਾਂ ਸੌ ਚੁਹੱਤਰ 'ਚ ਬਕਸਰ ਦੀ ਲੜਾਈ ਵਿੱਚ ਉਹਨਾਂ ਨੇ ਬੰਗਾਲ 'ਤੇ ਕਬਜ਼ਾ ਕਰ ਲਿਆ। ਬੰਗਾਲ ਉਦੋਂ ਭਾਰਤ ਦਾ ਸਭ ਤੋਂ ਅਮੀਰ ਸ- ਸੂਬਾ ਮੰਨਿਆ ਜਾਂਦਾ ਸੀ, ਜਿਹਦੀਆਂ ਬੰਦਰਗਾਹਾਂ ਤੋਂ ਅਰਬਾਂ ਦਾ ਵਪਾਰ ਹੁੰਦਾ ਸੀ। ਅੰਗਰੇਜ਼ਾਂ ਨੇ ਇਹ ਦੌਲਤ ਨੂੰ ਵਰਤਿਆ ਤੇ ਭਾਰਤੀ ਰਾਜਿਆਂ ਦੀ ਆਪਸੀ ਫੁੱਟ ਦਾ ਫਾਇਦਾ ਉਠਾ ਕੇ ਪੂਰੇ ਭਾਰਤ 'ਤੇ ਕਬਜ਼ਾ ਕਰ ਲਿਆ। ਕਾਲੀ ਮਿਰਚ ਦਾ ਇਹ ਵਪਾਰ ਭਾਰਤ ਨੂੰ ਬਹੁਤ ਭਾਰੀ ਪਿਆ। ਉੱਨੀ ਸੌ ਤਰਤਾਲੀ 'ਚ ਜਦੋਂ ਦੂਜੀ ਵਿਸ਼ਵ ਜੰਗ ਚੱਲ ਰਹੀ ਸੀ ਤਾਂ ਬੰਗਾਲ 'ਚ ਅਕਾਲ ਪਿਆ। ਲਗਭਗ ਚਾਲੀ ਲੱਖ ਲੋਕ ਭੁੱਖ ਨਾਲ ਮਰ ਗਏ। ਜਿਸ ਨੂੰ ਭਾਰਤ ਦੀ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ, ਉਹ ਸੁੱਕੀ ਰੋਟੀ ਲਈ ਵੀ ਤਰਸ ਗਿਆ ਸੀ ਉਹ ਬੰਗਾਲ। ਕਿਵੇਂ ਇੱਕ ਛੋਟਾ ਜਿਹਾ ਮਸਾਲਾ ਕਾਲੀ ਮਿਰਚ ਦੁਨੀਆ ਦੀ ਤਕਦੀਰ ਬਦਲ ਗਿਆ, ਦੁਨੀਆ ਦਾ ਨਕਸ਼ਾ ਬਦਲ ਗਿਆ। ਦੇਖੋ, ਵਪਾਰ ਦੀ ਦੌੜ 'ਚ ਜੇ ਅਸੀਂ ਆਪਣੀ ਏਕਤਾ ਗੁਆ ਦਿੰਦੇ ਹਾਂ ਤਾਂ ਇਸ ਦੀ ਕੀਮਤ ਸਦੀਆਂ ਤੱਕ ਚੁਕਾਉਣੀ ਪੈਂਦੀ ਆ। ਤਾਂ ਇਸ ਦੀ ਕੀਮਤ ਭਾਰਤ ਨੇ ਸਦੀਆਂ ਤੱਕ ਚੁਕਾਈ। ਇੱਕ ਕਾਲੀ ਮਿਰਚ ਕਰਕੇ ਪੂਰਾ ਭਾਰਤ ਸਦੀਆਂ ਤੱਕ ਗੁਲਾਮ ਰਿਹਾ। ਗੁਲਾਮੀ ਦੇ ਕਾਰਨ ਹੋਰ ਵੀ ਰਹੇ ਸੀਗੇ, ਪਰ ਜਿਹੜੀ ਸ਼ੁਰੂਆਤ ਹੋਈ ਸੀਗੀ ਭਾਰਤ ਦੇ ਵਿੱਚ ਕਿਸੇ ਵਿਦੇਸ਼ੀ ਦੇ ਪੈਰ ਪਾਉਣ ਦੀ, ਉਹ ਕਾਲੀ ਮਿਰਚ ਦਾ ਲਾਲਚ ਸੀ, ਜਿਹੜੀ ਕਾਲੀ ਮਿਰਚ ਕਿ ਭਾਰਤ ਦੇ ਵਿੱਚ ਸੀ। ਉਮੀਦ ਆ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਪਸੰਦ ਆਈ ਹੋਣੀ। ਤਾਂ ਸਾਡਾ ਚੈਨਲ ਸਬਸਕ੍ਰਾਈਬ ਤੇ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ।